ਦੇਖੋ ਫਰੈਂਡਸ, ਕੀ ਬੁਰਾ ਹਾਲ ਹੋਇਆ ਪਿਆ। ਅਸੀਂ ਤਾਂ ਲਾਏ ਅੱਜ ਦੋ ਤਿੰਨ ਬੰਦੇ, ਕਰਾਈਏ ਸੈੱਟ। ਤਿੱਪ ਤਿੱਪ ਲੈਂਟਰਾਂ ਦੇ ਵਿੱਚੋਂ ਪਾਣੀ ਚੋਣ ਡਿਆ। ਇਹ ਦੇਖੋ ਕਿੱਦਾਂ ਛੱਤਾਂ ਤੇ ਪਾਣੀ ਖੜਾ। वो साइडों से भी उखाड़ दो भैया। ਰਾਜੂ, ਇਹਨਾਂ ਕੋਲੋਂ ਇੱਕ ਪੌੜੀ ਵੀ ਮੰਗਾ ਲਓ ਕਿਰਾਏ ਤੇ। ਆ ਇਧਰੋਂ ਵੀ ਉਖਾੜ ਦਈਏ ਘਾਹ ਘੂ।
यार, झूठ बोलते रहते यार, यही कारण आपको फोन। हाँ, मेरा कसम, फोन लगाइएगा गुरुद्वारे में, खाओ खाइएगा। यार, झूठ बोलने जब फोन करता हूँ तो कोई ना कोई झूठ बोल। अगर मेरे मोबाइल में फोन होगा निकल का तो मैं आपका मोबाइल दे दूंगा फ्री में। हाँ, झूठ नहीं बोला करिए। ट्राली भी सात सौ लेगा।
ਫਰੈਂਡਸ, ਅਸੀਂ ਆਏ ਹਾਂ ਅੱਜ ਆਪਣੇ ਉੱਪਰ ਬਿਲਕੁਲ। ਸਾਡੇ ਬਹੁਤ ਜ਼ਿਆਦਾ ਥੱਲੇ ਪਾਣੀ ਸਿੰਮਦਾ ਸੀਗਾ ਲੈਂਟਰ ਤੋਂ। ਬੰਦੇ ਲਾਏ ਅਸੀਂ ਦੋ।
आगे भी बेच के आए थे, पता नहीं कितना पूरा।
ਸਾਰਿਆਂ ਦੇ ਘਰ ਦੇ ਉੱਪਰ ਹੀ ਖੜਾ ਹੋਇਆ ਪਾਣੀ। ਇਹ ਨਹੀਂ ਵੀ ਸਾਡੇ ਹੀ ਖੜਾ ਵਾ, ਸਭ ਦੇ ਘਰਾਂ ਦੇ ਉੱਪਰ ਪਾਣੀ ਖੜਾ ਵਾ। ਸਭ ਆਪਣੇ ਆਪਣੀਆਂ ਛੱਤਾਂ ਦੀ ਸਫਾਈ ਕਰਦੇ ਪਏ ਆ। ਫਰੈਂਡ, ਸਾਡੇ ਤਾਂ ਘਰ ਦਾ ਇੰਨਾ ਬੁਰਾ ਹਾਲ ਆ ਨਾ, ਤੁਹਾਨੂੰ ਦੱਸ ਨਹੀਂ ਸਕਦੇ। ਅੱਜ ਥੋੜ੍ਹਾ ਜਿਹਾ ਸੈੱਟ ਸੈੱਟ ਹੋਇਆ। ਸਾਡੇ ਘਰ ਹੋ ਗਿਆ ਸੀ ਸ਼ਾਰਟ ਸਰਕਟ। ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਇੱਥੋਂ ਸਾਰਾ ਕੁਛ ਉੱਡ ਗਿਆ, ਸਾਰੇ ਇਹਨਾਂ ਦੇ ਵਿੱਚ ਉੱਪਰ ਵੜ ਗਿਆ ਪਾਣੀ। ਆਹ ਦੇਖੋ ਕਿੱਦਾਂ ਸਾਰਾ ਜਿਹੜਾ ਹੈਗਾ ਹਨਾ ਸਲਾਬਾ ਆਇਆ ਪਿਆ ਕਮਰਿਆਂ ਦੇ ਵਿੱਚ। ਦੇਖੋ ਬੁਰਾ ਹਾਲ, ਬਹੁਤ ਬੁਰਾ ਹਾਲ ਆ, ਸਾਹ ਹੀ ਨਹੀਂ ਆ ਰਿਹਾ। ਸਾਰਾ ਸਮਾਨ ਇੱਧਰ ਉੱਧਰ ਇਕੱਠਾ ਕੀਤਾ, ਸਾਰੇ ਬਿਜਲੀ ਦੇ ਬੋਰਡ ਇੱਦਾਂ ਖੁੱਲ੍ਹੇ ਪਏ ਆ। ਇੱਧਰ ਵੀ ਦੇਖੋ, ਬਹੁਤ ਬੁਰਾ। ਦੱਸਣਾ ਫਰੈਂਡਸ ਕੀ ਆ ਆਪਾਂ ਹਨਾ, ਜਦੋਂ ਮਨ ਨਹੀਂ ਠੀਕ ਹੁੰਦਾ, ਨਾ ਕੋਈ ਵੀਡੀਓ ਪਾਉਣ ਨੂੰ ਮਨ ਕਰਦਾ, ਨਾ ਕੁਛ ਹੋਰ ਕਰਨ ਨੂੰ ਮਨ ਕਰਦਾ। ਤੇ ਅੱਜ ਥੋੜ੍ਹਾ ਜਿਹਾ ਸਿਸਟਮ ਹੋਇਆ ਸੀ ਸੈੱਟ ਆ। ਦੇਖੋ ਉੱਪਰ ਦਾ ਹਾਲ ਦੇਖ ਲਓ, ਲਾਬੀ ਦਾ ਸਾਡੀ ਦਾ। ਲਓ ਆਹ ਲਓ। ਕੋਠੇ ਦੇ ਉੱਪਰ ਇੱਕ ਛੱਤ ਡਿੱਗ ਗਈ, ਸੌਰੀ, ਇੱਕ ਕਮਰੇ ਦੀ ਦੀਵਾਰ ਡਿੱਗ ਗਈ। ਆਹ ਲਓ।
ਦੇਖ ਲਓ, ਆਹ ਸੀਗੀ ਸਾਡੀ ਮੌਂਟੀ ਹੈ ਨਾ। ਦੇਖੋ ਪੌੜੀਆਂ ਦਾ ਹਾਲ, ਅੱਜ ਟੱਪ ਟੱਪ ਪਾਣੀ ਇੱਥੋਂ ਚੋਂਦਾ ਸੀਗਾ। ਸ਼ੁਕਰ ਆ ਵਾਹਿਗੁਰੂ ਦਾ ਮੀਂਹ ਹਟਿਆ। ਦਿਖਾਨੀ ਉੱਪਰ ਜਾ ਕੇ। ਸਾਡੇ ਤਾਂ ਕੋਈ ਹਾਲ ਨਹੀਂ ਸੀਗਾ, ਮਤਲਬ ਕਿ ਅਸੀਂ ਸੋਚਦੇ ਸੀ ਵੀ ਘਰੋਂ ਭੱਜ ਜਾਈਏ ਕਿਤੇ ਪਾਸੇ, ਤੇ ਬੁਰਾ ਹਾਲ ਬਹੁਤ। ਚੀਜ਼ਾਂ ਇੰਨੀਆਂ ਟੁੱਟ ਗਈਆਂ, ਸਾਰੀਆਂ ਚੀਜ਼ਾਂ ਸੜ ਗਈਆਂ, ਇਨਵਰਟਰ ਸੜ ਗਿਆ। ਆਹ ਦੇਖੋ, ਆਹ ਕੰਧ ਜਿਹੜੀ ਸੀਗੀ ਨਾ, ਆਹ ਸਾਰੀ ਡਿੱਗ ਪਈ। ਫਿਰ ਮਿਸਤਰੀ ਲਾਏ, ਕੋਠਾ ਸੈੱਟ ਕਰਾਇਆ। ਕਿੰਨਾ ਸਮਾਨ ਟੁੱਟ ਗਿਆ। ਆਹ ਦੇਖ ਲਓ, ਹਜੇ ਵੀ ਆ ਛੱਤ ਆਹ ਟੱਪ ਟੱਪ ਕਰੀ ਜਾਂਦੀ ਆ। ਦੇਖੋ, ਆਹ ਨਵੇਂ ਬਣੇ ਕਮਰੇ ਸੀਗੇ ਉੱਪਰ ਦੇ, ਸਾਰਾ ਸਮਾਨ ਇੱਥੇ ਇਕੱਠਾ ਕੀਤਾ। ਆਹ ਦੇਖ ਲਓ, ਦਿਖਾਨੀ ਤੁਹਾਨੂੰ ਮੈਂ ਮੌਂਟੀ ਦਾ ਹਾਲ। ਤਾਂ ਆਹ ਦੇਖੋ ਕੋਠੇ ਦੀ ਮੌਂਟੀ ਆ, ਚੋ ਚੋ ਕੇ ਨਾ। ਸਾਨੂੰ ਜ਼ਿਆਦਾ ਖਤਰਾ ਤਾਂ ਇਹਦਾ ਹੀ ਸੀ, ਇਹਦੇ ਉੱਪਰ ਟੋਟਲੀ ਪਾਣੀ ਭਰ ਗਿਆ ਸੀਗਾ ਨਾ। ਇਹ ਤਾਂ ਤਿੱਪ ਤਿੱਪ ਚੋਂਦੀ ਸੀ, ਉੱਥੇ ਲਫੀ ਵੀ ਪਈ ਆ। ਵਾਹਿਗੁਰੂ ਮਿਹਰ ਹੀ ਕਰੇ ਭਰਾਵਾ। ਹੁਣ ਤਾਂ ਹੁਣ ਤਾਂ ਬਸ ਬਹੁਤ ਹੋ ਗਈ। ਰੱਬਾ ਮਿਹਰ ਕਰਦੇ, ਹੁਣ ਨਾ ਕਰੀਂ ਕੁਛ। ਹੌਲੀ ਹੌਲੀ ਧੁੱਪਾਂ ਲੱਗਣਗੀਆਂ ਤਾਂ ਸੈੱਟ ਹੋਊਗਾ ਹੁਣ। ਅੱਜ ਫਰੈਂਡਸ ਥੋੜ੍ਹਾ ਸੁੱਖ ਦਾ ਸਾਹ ਆਇਆ ਕਿ ਚਲੋ ਧੁੱਪ ਤਾਂ ਲੱਗੂਗੀ ਹੈ ਨਾ ਘਰ ਨੂੰ। ਔਰ ਸਾਰੀ ਦੀਵਾਰ ਦੇਖੋ ਸਾਡੀ ਡਿੱਗ ਗਈ, ਆ ਨਾਲ ਦਿਆਂ ਦੀ ਦੀਵਾਰ ਰਹਿ ਗਈ। ਇੱਥੇ ਜਿੰਨਾ ਸਮਾਨ ਪਿਆ ਸੀ, ਅਸੀਂ ਪਾਣੀ ਕੱਢਦੇ ਪਏ ਸੀਗੇ, ਅਸੀਂ ਵੀ ਥੱਲੇ ਆ ਜਾਣਾ ਸੀ, ਬਚ ਗਏ। ਤੇ ਆਹ ਦੇਖ ਲਓ ਕੋਠਿਆਂ ਦਾ ਹਾਲ। ਆਹ ਲਓ, ਆਹ ਮੌਂਟੀ ਜਿਹੜੀ ਸਾਡੀ, ਇਹਦੇ ਉੱਪਰ ਸਾਰਾ ਪਾਣੀ ਭਰਿਆ ਪਿਆ ਸੀਗਾ ਹਨਾ। ਉੱਪਰਲੇ ਕਮਰਿਆਂ ਦਾ ਤਾਂ ਬਿਲਕੁਲ ਹੀ ਸੱਤਿਆਨਾਸ਼ ਹੋ ਗਿਆ, ਸਮਾਨ ਸਾਰਾ ਟੁੱਟ ਭੱਜ ਗਿਆ ਤੇ ਥੱਲੇ ਤੱਕ ਚੋ ਚੋ ਕੇ ਬੁਰਾ ਹਾਲ ਸੀਗਾ।
ਸਭ ਤਮਾਸ਼ਾ ਦੇਖਦੇ ਆ ਫਰੈਂਡਸ, ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਭਰਾ ਨਹੀਂ। ਜੇ ਕੋਈ ਅਮੀਰ ਆ, ਆਪਣੇ ਘਰ ਅਮੀਰ ਆ। ਜਿਹੜੀਆਂ ਮਾੜੇ ਮੋਟੇ ਤੁਹਾਡੇ ਦੋਸਤ ਮਿੱਤਰ ਸਕੇ ਸੰਬੰਧੀ ਆ ਨਾ, ਉਹੀ ਤੁਹਾਡੀ ਹੈਲਪ ਕਰਦੇ ਆ, ਉਹ ਤਾਂ ਕੋਈ ਨਹੀਂ ਹੈਲਪ ਕਰਦਾ।